ਰੰਜਿਸ਼ ਤਹਿਤ ਵੱਢ ਦਿੱਤਾ ਬਾਜ਼ਾਰ ਵਿੱਚ ਸ਼ਰੇਆਮ ਮੁੰਡਾ। ਨਸ਼ਾ ਵੇਚਣ ਦੀ ਪੁਲਿਸ ਨੂੰ ਦਿੱਤੀ ਸੂਚਨਾ ਤਾਂ ਪੈ ਗਈ ਸੀ ਦੁਸ਼ਮਣੀ। ਦੋਵਾਂ ਭਰਾਵਾਂ ਨੂੰ ਬੱਸ ਸਟੈਂਡ ਕੋਲ ਰੋਕ ਕੇ ਕੀਤਾ ਹਮਲਾ। ਜੀ ਹਾਂ, ਨਸ਼ਾ ਵੇਚਣ ਤੋਂ ਰੋਕਣ ਦਾ ਖਮਿਆਜ਼ਾ ਦੋ ਭਰਾਵਾਂ ਨੂੰ ਭੁਗਤਣਾ ਪਿਆ ਹੈ, ਜਿਸ ਵਿੱਚ ਇੱਕ ਭਰਾ ਨੇ ਤਾਂ ਭੱਜ ਕੇ ਆਪਣੀ ਜਾਨ ਬਚਾਈ ਹੈ, ਪਰ ਦੂਜਾ ਭਰਾ ਅਜੇ ਵੀ ਹਸਪਤਾਲ ਦੇ ਵਿੱਚ ਆਪਣਾ ਇਲਾਜ ਕਰਵਾ ਰਿਹਾ ਹੈ, ਜੋ ਕਿ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ। ਮਾਮਲਾ ਜਲਾਲਾਬਾਦ ਦਾ ਹੈ, ਜਿੱਥੇ ਕਿ 29 ਸਤੰਬਰ ਦੀ ਸ਼ਾਮ ਨੂੰ ਨਵੇਂ ਬੱਸ ਸਟੈਂਡ ਦੇ ਕੋਲ ਦੋ ਭਰਾਵਾਂ ਨੂੰ ਆਪਸੀ ਰੰਜਿਸ਼ ਦੇ ਤਹਿਤ 15 ਤੋਂ 20 ਬਦਮਾਸ਼ਾਂ ਨੇ ਰੋਕ ਲਿਆ ਤੇ ਹਮਲਾ ਕਰ ਦਿੱਤਾ, ਜਿਸ ਦੇ ਵਿੱਚ ਪਿੰਡ ਕੁਤੁਬਗੜ੍ਹ ਭਾਟਾ ਦੇ ਰਹਿਣ ਵਾਲੇ ਨੌਜਵਾਨ ਰਾਜਕੁਮਾਰ ਨੂੰ ਬੜੀ ਹੀ ਬੇਰਹਿਮੀ ਦੇ ਨਾਲ ਇਹਨਾਂ ਬਦਮਾਸ਼ਾਂ ਨੇ ਵੱਢ ਸੁੱਟਿਆ। ਭੱਜ ਕੇ ਜਾਨ ਬਚਾਉਣ ਦੀ ਕੀਤੀ ਸੀ ਕੋਸ਼ਿਸ਼। ਦੱਸਿਆ ਜਾ ਰਿਹਾ ਹੈ ਕਿ ਰਾਜਕੁਮਾਰ ਨੇ ਵੀ ਇੱਕ ਦੁਕਾਨ ਦੇ ਵਿੱਚ ਵੜ ਕੇ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਬਦਮਾਸ਼ਾਂ ਨੇ ਉਸ ਨੂੰ ਦੁਕਾਨ ਵਿੱਚੋਂ ਕੱਢ ਕੇ ਸ਼ਰੇਆਮ ਭਰੇ ਬਾਜ਼ਾਰ ਦੇ ਵਿੱਚ ਉਸ ਤੇ ਹਮਲਾ ਕਰ ਦਿੱਤਾ ਤੇ ਇਸ ਤੋਂ ਬਾਅਦ ਜ਼ਖਮੀ ਹਾਲਤ ਵਿੱਚ ਉਸ ਨੂੰ ਜਲਾਲਾਬਾਦ ਦੇ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਕਿ ਉਸ ਦਾ ਇਲਾਜ ਅਜੇ ਵੀ ਜਾਰੀ ਹੈ। ਤੇ ਪੀੜਤ ਦੇ ਪਰਿਵਾਰਕ ਮੈਂਬਰ ਨੇ ਜਾਣਕਾਰੀ ਦਿੱਤੀ ਹੈ ਕਿ ਜ਼ਖਮੀ ਦੇ ਭਰਾ ਨੇ ਨਸ਼ਾ ਵੇਚਣ ਦੀ ਇਤਲਾਹ ਪੁਲਿਸ ਨੂੰ ਦਿੱਤੀ ਸੀ ਤੇ ਪੁਲਿਸ ਨੇ ਰੇਡ ਮਾਰ ਕੇ ਇੱਕ ਵਿਅਕਤੀ ਨੂੰ ਜੇਲ੍ਹ ਪਹੁੰਚਾਇਆ ਸੀ ਤੇ ਉਸ ਤੋਂ ਬਾਅਦ ਆਰੋਪੀ ਰੰਜਿਸ਼ ਰੱਖਣ ਲੱਗ ਪਏ ਤੇ ਜਾਨ ਤੋਂ ਮਾਰਨ ਦੀਆਂ ਧਮਕੀਆਂ ਤੱਕ ਦਿੰਦੇ ਰਹੇ।
ਸੀ ਕਿ ਇੱਕ ਸਾਲ ਪਹਿਲਾਂ ਮੇਰਾ ਭਤੀਜਾ ਹੈ ਜੀ ਬੋਬੀ, ਇਹਨਾਂ ਦਾ ਬ੍ਰਦਰ ਹੈ ਜੀ ਰਾਜਕੁਮਾਰ ਦਾ, ਉਹ ਕਿਤੇ ਜੀਵਨ ਜਾ ਰਿਹਾ ਸੀ ਤੇ ਇਹ ਚਿੱਟਾ ਚੁੱਟਾ ਵੇਚਦੇ ਤੇ ਇਹ ਚਿੱਟਾ ਲੈ ਕੇ ਜਾ ਰਹੇ ਸੀ ਤੇ ਉਹਨਾਂ ਨੇ ਪੁਲਿਸ ਨੂੰ ਇਨਫੋਰਮ ਕੀਤਾ ਸੀਗਾ ਤੇ ਪੁਲਿਸ ਨੇ ਮੌਕੇ ਤੇ ਰੇਡ ਮਾਰੀ ਤੇ ਉਹ ਚਿੱਟਾ ਉਹਨਾਂ ਨੇ ਕਬਜ਼ੇ 'ਚ ਲੈ ਕੇ ਤੇ ਪਰਚਾ ਦਰਜ ਕੀਤਾ ਸੀ ਉਹਨਾਂ ਨੂੰ, ਉਹ ਬੰਦਾ ਜੇਲ੍ਹ 'ਚ ਗਿਆ ਤੇ ਉਹਨਾਂ ਕਰਕੇ ਇਹਨਾਂ ਨਾਲ ਰੰਜਿਸ਼ ਪੈ ਗਈ। ਤੇ ਹੁਣ ਉਹ ਬੰਦੇ ਇਹਨਾਂ ਦੇ ਉਦੋਂ ਦੇ ਮਗਰ ਲੱਗੇ ਹੋਏ ਸੀਗੇ ਵੀ ਇਹਨਾਂ ਨੂੰ ਮਾਰਨਾ, ਜਾਨੋਂ ਮਾਰਨਾ, ਜਿੱਥੇ ਟੱਕਰ ਕੇ ਮਾਰਨਾ ਹੈ।
ਇਹਨਾਂ ਦੇ 1 ਕਿਲੋ ਪਹਿਲੇ ਇਹਨਾਂ ਚਿੱਟਾ ਫੜਾਇਆ ਸੀ
ਜੀ।
ਤੇ ਉੱਥੋਂ ਬਸ ਇਹਨਾਂ ਰੰਜਿਸ਼ ਕੀਤੀ ਹੋਈ ਹੈ ਕਿ ਪਹਿਲੇ ਵੀ ਦੋ ਤਿੰਨ ਵਾਰ ਇਹਨਾਂ ਧਮਕੀਆਂ ਦਿੱਤੀਆਂ ਨੇ ਕਿ ਅਸੀਂ ਮੁੰਡੇ ਨਕਾਂਦੇ ਹੀ ਫਿਰੇ, ਕਈ ਸਾਲ ਹੋ ਗਏ ਨੇ, ਸਾਲ ਪੂਰਾ ਹੋ ਗਿਆ। ਕਦੇ ਜੀਵਾਂ ਜਾਂਦੇ ਨੇ ਉੱਥੇ ਫੜ ਲੈਂਦੇ ਨੇ, ਕਦੇ ਕਿੱਥੇ ਜਾਂਦੇ ਨੇ ਉੱਥੇ ਮਗਰ ਹੀ ਰਹਿੰਦੇ ਨੇ ਗੱਡੀ ਤੇ।
ਤੁਹਾਨੂੰ ਖਤਰਾ ਸੀ, ਤੁਸੀਂ ਪਹਿਲਾਂ ਕੋਈ ਦਰਖਾਸਤ ਨਹੀਂ ਦਿੱਤੀ ਪੁਲਿਸ ਨੂੰ ਕੋਈ?
ਨਾ, ਅਸੀਂ ਆਖਿਆ ਵੀ ਚਲੋ ਮਾੜੇ ਮੋਟੇ ਹੈਗਾ ਬੱਚਿਆਂ ਦੀ, ਚਲੋ ਚੁੱਪ ਹੋ ਜਾਵੇਗੀ। ਸਾਨੂੰ ਕੋਈ ਇਹਨਾਂ ਦਾ ਨਹੀਂ ਪਤਾ ਸੀ।
ਹੁਣ ਜਿਹੜਾ ਹਮਲਾ ਹੋਇਆ ਹੈ, ਕਿਹੜੀ ਜਗ੍ਹਾ ਤੇ ਹੋਇਆ ਇਹਨਾਂ ਤੇ?
ਇਹ ਬੱਸ ਸਟੈਂਡ ਤੋਂ ਹੈ।
ਕਿਹੜੀ ਜਗ੍ਹਾ ਤੇ?
ਇਹ ਮੈਡੀਕਲ ਤੇ, ਜਲਾਲਾਬਾਦ ਬੱਸ ਸਟੈਂਡ ਅਗਾਂਹ।
ਕਿੰਨੇ ਕਿੰਨੇ ਕੁ ਲੋਕ ਨੇ ਪਤਾ ਲੱਗਿਆ ਜੀ ਜਿਨ੍ਹਾਂ ਨੇ ਹਮਲਾ ਕੀਤਾ ਹੈ ਤੁਹਾਡੇ ਬੇਟੇ ਤੇ?
ਅਸੀਂ ਤਾਂ ਦੋ ਨੂੰ ਵੇਖਾ, ਦੂਜਿਆਂ ਦਾ ਸਾਨੂੰ ਨਹੀਂ ਪਤਾ।
ਜੀ।
ਤਲਵਾਰਾਂ ਕੋਲ ਸੀ ਤੇ ਵੜ ਗਿਆ ਵਿੱਚ, ਮੈਡੀਕਲ ਦੇ ਵਿੱਚ ਵੜ ਗਿਆ।
ਆਪਣੀ ਜਾਨ ਬਚਾਉਣ ਵਾਸਤੇ?
ਹਾਂ, ਮੈਡੀਕਲ ਦੇ ਵਿੱਚ ਵੜਾ ਤੇ ਉੱਥੋਂ ਖਿੱਚ ਤੇ ਲਿਆਂਦਾ ਨੇ ਬਾਹਰ।
ਕੀ ਕਹਿ ਰਹੇ ਪੁਲਿਸ ਅਧਿਕਾਰੀ? ਉਧਰ ਪੁਲਿਸ ਅਧਿਕਾਰੀਆਂ ਨਾਲ ਇਸ ਮਾਮਲੇ ਤੇ ਜਦੋਂ ਗੱਲਬਾਤ ਕੀਤੀ ਗਈ ਤਾਂ ਡੀਐਸਪੀ ਜਤਿੰਦਰ ਸਿੰਘ ਨੇ ਦੱਸਿਆ ਕਿ ਇਸ ਮਾਮਲੇ ਦੀ ਸੂਚਨਾ ਮਿਲਦੇ ਹੀ ਉਹਨਾਂ ਵੱਲੋਂ ਐਸਐਚਓ ਸਿਟੀ ਜਲਾਲਾਬਾਦ ਨੂੰ ਪੜਤਾਲ ਕਰਨ ਦੇ ਲਈ ਕਿਹਾ ਗਿਆ ਹੈ ਤੇ ਉਹਨਾਂ ਇਹ ਵੀ ਦੱਸਿਆ ਹੈ ਕਿ ਜ਼ਖਮੀ ਰਾਜਕੁਮਾਰ ਦਾ ਬਿਆਨ ਲੈ ਕੇ ਆਰੋਪੀਆਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਉਹ 29 ਤਰੀਕ ਨੂੰ ਨਵੇਂ ਬੱਸ ਸਟੈਂਡ ਤੇ ਦੋ ਧਿਰਾਂ ਦੇ ਵਿੱਚ ਝਗੜਾ ਹੋਇਆ ਸੀਗਾ, ਜਿਹਦੇ ਬਾਰੇ ਸਾਨੂੰ ਪਤਾ ਲੱਗਿਆ ਵੀ ਇਹ ਪੁਰਾਣੀ ਇਹਨਾਂ ਦੀ ਕੋਈ ਰੰਜਿਸ਼ ਸੀਗੀ, ਜਿਸ ਕਾਰਨ ਇਹ ਕੁਦਰਤੀ ਜਿਹੜਾ ਉਹ ਨਵੇਂ ਬੱਸ ਸਟੈਂਡ ਤੇ ਇਕੱਠੇ ਹੋਏ ਸੀ, ਜਿੱਥੇ ਇਹਨਾਂ ਦਾ ਆਪਸ ਦੇ ਵਿੱਚ ਕਾਫੀ ਝਗੜਾ ਹੋਇਆ ਔਰ ਉਹਦੇ ਸਬੰਧ ਦੇ ਵਿੱਚ ਐਸਐਚਓ ਸਿਟੀ ਜਲਾਲਾਬਾਦ ਨੂੰ ਮੈਂ ਹਦਾਇਤ ਕੀਤੀ ਹੈ, ਜ਼ਖਮੀ ਜੋ ਰਾਜਕੁਮਾਰ ਹੈਗਾ ਉਹਦਾ ਬਿਆਨ ਲਿਖ ਕੇ ਜੋ ਵੀ ਉਹ ਕਾਰਵਾਈ ਬਣਦੀ ਆ ਉਹ ਜਲਦ ਤੋਂ ਜਲਦ ਕੀਤੀ ਜਾਵੇ।
ਪਰਿਵਾਰ ਮੰਗ ਕਰ ਰਿਹਾ ਹੈ ਕਿ ਪਰਿਵਾਰ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ?
ਇਹਦੇ ਵਿੱਚ ਇਹ ਹੈ ਜੀ, ਉਹਨੂੰ ਜਿਹੜਾ ਮੈਂ ਹੁਣ ਤੱਕ ਪਤਾ ਕੀਤਾ, ਉਹਨੂੰ ਰੈਫਰ ਕੀਤਾ ਗਿਆ ਸੀ ਫਰੀਦਕੋਟ ਦਾ ਔਰ ਉੱਥੋਂ ਹਾਲ ਦੀ ਘੜੀ ਕੋਈ ਮੈਸੇਜ ਨਹੀਂ ਸੀ ਆਇਆ, ਜਿਸ ਕਾਰਨ ਹੁਣ ਸਾਨੂੰ ਜਿਹੜਾ ਉੱਥੋਂ ਮੈਸੇਜ ਰਿਸੀਵ ਹੋ ਗਿਆ ਔਰ ਉਹ ਮੈਸੇਜ ਦੇ ਆਧਾਰ ਤੇ ਅਸੀਂ ਉਹਦਾ ਬਿਆਨ ਲਿਖ ਕੇ ਤੇ ਜਲਦੀ ਕਾਰਵਾਈ ਕਰ ਰਹੇ
ਸਰ, ਜਿਹੜੇ ਹੈਗੀ ਜਿਹੜੀ ਅੱਗੇ
ਹਾਂ। ਦੇਖੋ ਜੀ, ਅਸੀਂ ਇਲੈਕਸ਼ਨ ਪ੍ਰੋਸੈਸ ਚੱਲ ਰਿਹਾ ਔਰ ਇਹਦੇ ਵਿੱਚ ਅਸੀਂ ਵੱਧ ਤੋਂ ਵੱਧ ਜਿਹੜੇ ਕੋਈ ਗੁੰਡਾ ਅਨਸਰ ਨੇ ਜਾਂ ਕੋਈ ਸ਼ਰਾਰਤੀ ਅਨਸਰ ਨੇ, ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰ ਰਹੇ ਹਾਂ। ਪਹਿਲਾਂ ਵੀ ਉਹਨਾਂ ਦੀਆਂ 57 750 ਦੇ ਅਸੀਂ ਕਲੰਦਰੇ ਦਿੱਤੇ ਨੇ। ਇਸ ਤੋਂ ਇਲਾਵਾ ਵੀ ਜਿਹੜਾ ਕੋਈ ਸ਼ਰਾਰਤਬਾਜ਼ੀ, ਹੁੱਲੜਬਾਜ਼ੀ ਕਰਨ ਦੀ ਕੋਸ਼ਿਸ਼ ਕਰੂਗਾ, ਉਹਦੇ ਖਿਲਾਫ ਵੀ ਅਸੀਂ ਸਖਤ ਐਕਸ਼ਨ ਲਵਾਂਗੇ, 57 750 ਕਰਾਵਾਂਗੇ, ਜੋ ਕੋਈ FIR ਦਰਜ ਕਰਨੀ ਉਹ ਵੀ ਦਰਜ ਕਰਾਂਗੇ।
ਸੋ ਇਸ ਘਟਨਾ ਤੋਂ ਪਤਾ ਲੱਗਦਾ ਹੈ ਕਿ ਆਰੋਪੀਆਂ ਦੇ ਹੌਸਲੇ ਕਿੰਨੇ ਬੁਲੰਦ ਨੇ ਤੇ ਨਸ਼ਾ ਵੇਚਣ ਤੋਂ ਰੋਕਣ ਦੇ ਬਦਲੇ ਉਹ ਨੌਜਵਾਨ ਨੂੰ ਵੱਢਣ ਤੱਕ ਆ ਪਏ ਤੇ ਉਸ ਤੇ ਹਮਲਾ ਕਰਕੇ ਉਸ ਦੀ ਜਾਨ ਦੀ ਪਰਵਾਹ ਵੀ ਨਾ ਕੀਤੀ, ਲੇਕਿਨ ਨੌਜਵਾਨ ਕਿਸਮਤ ਨਾਲ ਬਚ ਗਿਆ ਤੇ ਉਹ ਜ਼ਖਮੀ ਹਾਲਤ ਵਿੱਚ ਹਸਪਤਾਲ ਦੇ ਵਿੱਚ ਆਪਣਾ ਇਲਾਜ ਕਰਵਾ ਰਿਹਾ ਹੈ। ਲੇਕਿਨ ਹੁਣ ਇਹ ਵੇਖਣਾ ਦਿਲਚਸਪ ਹੋਵੇਗਾ ਕਿ ਪੁਲਿਸ ਅੱਗੇ ਕੀ ਕਾਨੂੰਨੀ ਕਾਰਵਾਈ ਕਰਦੀ ਹੈ ਤੇ ਜੋ 15 ਤੋਂ 20 ਬਦਮਾਸ਼ ਦੱਸੇ ਜਾ ਰਹੇ ਨੇ, ਉਹਨਾਂ ਵਿੱਚੋਂ ਕਿੰਨੇ ਕੁ ਗ੍ਰਿਫਤਾਰ ਹੁੰਦੇ ਨੇ। Jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।